ਅੱਜ 13 ਤਰੀਕ ਨੂੰ ਤੁਹਾਨੂੰ ਇੱਕ ਤਰ੍ਹਾਂ ਦਾ ਚੈਲੰਜ ਦਿੱਤਾ ਗਿਆ ਸੀ। BUNTY BABA ਜੀ ਇੰਨੇ ਸੌਫਟ ਟਾਰਗੇਟ ਨੇ, ਮਤਲਬ ਵੀ ਹਰ ਕੋਈ ਬੰਦਾ ਆ ਕੇ ਚੈਲੰਜ ਕਰ ਸਕਦਾ ਹੈ।
ਮੇਰੇ ਲਈ ਕੋਈ ਐਡਾ ਵੱਡਾ ਮੈਟਰ ਨਹੀਂ ਜਿੱਡਾ ਵੱਡਾ ਮੈਟਰ ਬਣਾ ਦਿੱਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਚਲੋ ਕੁਝ ਟਾਈਮ ਲਈ ਤੁਸੀਂ ਬਾਹਰ ਨਾ ਜਾਓ।
ਕਿਹਾ ਜਾਂਦਾ ਸੋਸ਼ਲ ਮੀਡੀਆ ਰਾਹੀਂ ਵੀ ਮਾਨ ਸਿੰਘ ਅਕਾਲੀ ਫੇਮ ਭਾਲਦਾ। BUNTY BABA ਜੀ ਕਿਤੇ ਸਿਕਿਉਰਿਟੀ ਵਾਲੇ ਪਾਸੇ ਤਾਂ ਨਹੀਂ ਤੁਰ ਪਏ ਜਾਂ ਸਿਕਿਉਰਿਟੀ ਲੈਣ ਦੇ ਮਾਰੇ ਕਿਤੇ ਸਕ੍ਰਿਪਟਡ ਤਾਂ ਨਹੀਂ ਚੱਲ ਰਿਹਾ ਕੰਮ ਇਹ?
ਮੈਂ Businessman ਬੰਦਾ, ਕਾਰੋਬਾਰੀ ਬੰਦਾ, ਮੈਂ ਖਾਲੀ ਬਾਬਾ ਨਹੀਂ ਹੈਗਾ। ਕਿਸੇ ਨੂੰ ਇਹ ਰਾਈਟ ਨਹੀਂ ਹੈਗਾ ਇੱਦਾਂ ਦਾ। ਵੈਸੇ ਵੀ ਆ ਸਕਦੇ ਸੀ, ਆਪਾਂ ਚੈਲੰਜ ਕਰਕੇ ਸਾਰੇ ਪ੍ਰਸ਼ਾਸਨ ਨੂੰ ਬਿਜ਼ੀ ਕਰ ਦੇਣਾ। ਪ੍ਰਸ਼ਾਸਨ ਕੋਲ ਥੋੜ੍ਹੇ ਕੰਮ ਨੇ ਸਰ।
ਸੋ ਅੱਜ 13 ਤਰੀਕ ਹੈ, ਅੱਜ ਮੌਜੂਦ ਹਾਂ ਅਸੀਂ ਪ੍ਰੇਮ ਧਾਮ ਦੇ ਵਿੱਚ, BUNTY BABA ਜੀ ਸਾਡੇ ਨਾਲ ਮੌਜੂਦ ਨੇ। ਸੋ BUNTY BABA ਜੀ, ਇਹ ਅੱਜ 13 ਤਰੀਕ ਨੂੰ ਤੁਹਾਨੂੰ ਇੱਕ ਤਰ੍ਹਾਂ ਦਾ ਚੈਲੰਜ ਦਿੱਤਾ ਗਿਆ ਸੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਚਾਹੇ ਮਾਨ ਸਿੰਘ ਵੱਲੋਂ ਲਾ ਲਈਏ, ਅਕਾਲੀ ਵੱਲੋਂ। ਕੀ ਲੱਗਦਾ ਵੀ BUNTY BABA ਜੀ ਇੰਨੇ ਸੌਫਟ ਟਾਰਗੇਟ ਨੇ, ਮਤਲਬ ਵੀ ਹਰ ਕੋਈ ਬੰਦਾ ਆ ਕੇ ਚੈਲੰਜ ਕਰ ਸਕਦਾ ਹੈ? ਇਹ ਕੀ, ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿ ਸਕਦੇ ਜੋ ਕੋਈ ਅੱਛਾ ਬੰਦਾ ਅੱਛੇ ਕੰਮ ਕਰ ਰਿਹਾ, ਉਹ ਸਾਰੇ ਟਾਰਗੇਟ ਕਰਦੇ ਆ ਜੀ। ਦੁਨੀਆ ਦਾ ਦਸਤੂਰ ਚੱਲਿਆ ਆ ਰਿਹਾ। ਬਾਕੀ ਫਿਰ ਵੀ ਮੇਰੀ ਕਿਸੇ ਨਾਲ ਕੋਈ ਜਾਤੀਵਾਦੀ ਦੁਸ਼ਮਣੀ ਨਹੀਂ ਹੈਗੀ, ਠੀਕ ਹੈ ਨਾ। ਪਹਿਲਾਂ ਵੀ ਨਿਹੰਗ ਜਥੇਬੰਦੀਆਂ ਆਈਆਂ ਸੀਗੀਆਂ, ਪਹਿਲਾਂ ਵੀ ਉਹਨਾਂ ਨੇ ਸਵਾਲ ਕੀਤੇ ਸੀ, ਫਿਰ ਆਉਣਗੇ, ਫਿਰ ਸਵਾਲ ਕਰਨਗੇ, ਕੀ ਗੱਲ ਹੈ। ਮੇਰੇ ਲਈ ਕੋਈ ਐਡਾ ਵੱਡਾ ਮੈਟਰ ਨਹੀਂ ਜਿੱਡਾ ਵੱਡਾ ਮੈਟਰ ਬਣਾ ਦਿੱਤਾ ਗਿਆ ਹੈ, ਐਸਾ ਕੁਛ ਨਹੀਂ ਹੈਗਾ।
ਨਹੀਂ, ਕੀ ਲੱਗਦਾ ਤੁਸੀਂ ਹੁਣ ਵੀ ਮੌਜੂਦ ਹੋ ਪ੍ਰੇਮ ਧਾਮ ਦੇ ਵਿੱਚ, ਅਸੀਂ ਮੌਜੂਦ ਬੈਠੇ ਹਾਂ, ਕਿੱਦਾਂ ਲੱਗਦਾ?
ਮੈਂ ਪ੍ਰੇਮ ਧਾਮ ਅੱਜ ਵੀਰਵਾਰ ਹੈ, ਵੀਰਵਾਰ ਮੈਂ ਪ੍ਰੇਮ ਧਾਮ 'ਚ ਹੁੰਦਾ ਨਾ।
ਕੀ ਲੱਗਦਾ ਵੀ ਉਹਨਾਂ ਵੱਲੋਂ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਹਦਾਇਤਾਂ ਦਿੱਤੀਆਂ ਗਈਆਂ ਹੋਣ ਜਾਂ ਕੋਈ ਤੁਹਾਡੀ ਕੋਈ ਪਾਬੰਦੀ ਲਾਈ ਹੋਵੇ ਵੀ ਤੁਸੀਂ ਤੇ ਧਾਮ ਤੋਂ ਬਾਹਰ ਨਹੀਂ ਜਾਣਾ ਜਾਂ ਕਿਸੇ ਵੀ ਤਰ੍ਹਾਂ ਦਾ ਕੁਝ?
ਨਹੀਂ, ਪੁਲਿਸ ਪ੍ਰਸ਼ਾਸਨ ਨੇ ਐਸਾ ਕੁਛ ਨਹੀਂ ਕਿਹਾ ਹੈਗਾ। ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਚਲੋ ਕੁਛ ਟਾਈਮ ਲਈ ਤੁਸੀਂ ਬਾਹਰ ਨਾ ਜਾਓ, ਐਸੀ ਗੱਲ ਨਹੀਂ, ਪਰ ਪ੍ਰਸ਼ਾਸਨ ਦੇ ਆਪਾਂ ਹਰ ਟਾਈਮ ਨਾਲ ਹਾਂ ਜੀ, ਕੋਈ ਐਸੀ ਗੱਲ ਨਹੀਂ।
ਇਹ ਕੋਈ ਨਵਾਂ ਨਹੀਂ ਹੈ, ਪਹਿਲਾਂ ਵੀ ਤੁਹਾਡੇ ਕੋਲ ਨਿਹੰਗ ਸਿੰਘ ਜਥੇਬੰਦੀਆਂ ਆਈਆਂ, ਤੁਸੀਂ ਉਹਨਾਂ ਨੂੰ ਸੈਟੀਸਫਾਈ ਕਰਕੇ ਤੋਰਿਆ।
ਬਿਲਕੁਲ 100%।
ਇਹਦੇ ਇੱਕ ਤਰ੍ਹਾਂ ਦੇ ਦੋ ਪਹਿਲੂ ਨਜ਼ਰ ਆਉਂਦੇ ਨੇ, ਜਾਂ ਕਿਹਾ ਜਾਂਦਾ ਸੋਸ਼ਲ ਮੀਡੀਆ ਰਾਹੀਂ ਵੀ ਮਾਨ ਸਿੰਘ ਅਕਾਲੀ ਫੇਮ ਭਾਲਦਾ, ਜਾਂ ਫਿਰ ਇੱਕ ਦੂਜਾ ਪਹਿਲੂ ਵੀ ਆਉਂਦਾ ਉਹ ਜੋ ਤੁਹਾਡੇ ਥੋੜ੍ਹਾ ਜਿਹਾ ਨੈਗੇਟਿਵ ਜਾਂਦਾ ਵੀ ਕੀ BUNTY BABA ਜੀ ਕਿਤੇ ਸਿਕਿਉਰਿਟੀ ਵਾਲੇ ਪਾਸੇ ਤਾਂ ਨਹੀਂ ਤੁਰ ਪਏ ਜਾਂ ਸਿਕਿਉਰਿਟੀ ਲੈਣ ਦੇ ਮਾਰੇ ਕਿਤੇ ਸਕ੍ਰਿਪਟਡ ਤਾਂ ਨਹੀਂ ਚੱਲ ਰਿਹਾ ਕੰਮ ਇਹ?
ਮੈਂ ਅੱਜ ਤੁਹਾਡੇ ਚੈਨਲ ਦੇ ਜ਼ਰੀਏ ਕਹਿ ਰਿਹਾ ਵੀ ਪ੍ਰਸ਼ਾਸਨ ਨੂੰ ਚਾਹੇ CID ਲਵਾਵੇ ਤੇ CBI ਲਵਾਵੇ, ਜੇਕਰ ਇੱਦਾਂ ਦੀ ਕੋਈ ਵੀ ਪ੍ਰੋਬਲਮ ਨਿਕਲਦੀ ਮੈਂ ਖੁਦ ਅਰੈਸਟ ਹੋਊਂਗਾ ਜਾ ਕੇ। ਹੋਰ ਦੱਸੋ, ਮੈਂ ਜ਼ਿੰਦਗੀ 'ਚ ਇੱਦਾਂ ਦਾ ਕੰਮ ਨਾ ਕੀਤਾ ਜੀ। ਮੈਂ Businessman ਬੰਦਾ, ਕਾਰੋਬਾਰੀ ਬੰਦਾ, ਮੈਂ ਖਾਲੀ ਬਾਬਾ ਨਹੀਂ ਹੈਗਾ। ਮੈਂ ਕੰਮ ਕਰਨਾ, ਆਪਣਾ ਬਿਜ਼ਨਸ ਕਰਨਾ, ਮੈਂ ਇੱਦਾਂ ਦਾ ਕੋਈ ਕੰਮ ਨਾ ਜ਼ਿੰਦਗੀ ਕੀਤਾ ਨਾ ਕਰਾਂ।
ਨਹੀਂ, ਹੁਣ ਬਾਹਰ ਬੈਰੀਕੇਡ ਲੱਗੇ ਨੇ, ਪੁਲਿਸ ਮੁਲਾਜ਼ਮ ਵੀ ਉੱਥੇ ਮੌਜੂਦ ਨੇ।
ਪ੍ਰਸ਼ਾਸਨ ਕੁਛ ਵੀ ਕਰ ਸਕਦਾ। ਪ੍ਰਸ਼ਾਸਨ ਨੂੰ ਮੈਂ ਪ੍ਰਸ਼ਾਸਨ ਦੇ ਹਰ ਟਾਈਮ ਨਾਲ ਹਾਂ, ਪ੍ਰਸ਼ਾਸਨ ਦੇ, ਕਿਉਂਕਿ ਪ੍ਰਸ਼ਾਸਨ ਹਰ ਇਨਸਾਨ ਦੀ ਸੁਰੱਖਿਆ ਦੀ ਕੋਸ਼ਿਸ਼ ਕਰਦਾ, ਤਾਂ ਆਪਾਂ ਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ, 100% ਦੇਣਾ ਚਾਹੀਦਾ।
ਬਾਬਾ ਜੀ, ਇਹ ਨਾ ਇਹ ਸ਼ਬਦਾਂ ਦੀ ਜੰਗ ਹੁੰਦੀ ਹੈ, ਜਿਵੇਂ ਕਿਸੇ ਦਾ ਕਹਿਣਾ ਵੀ ਇਹ ਚਮਤਕਾਰ ਕਰਦਾ ਜਾਂ ਕੁਝ ਕਰਦਾ, ਪਰ ਹੈ ਹੁੰਦੀ ਉਹ ਸ਼ਬਦਾਂ ਦੀ ਜੰਗ ਹੈ। ਜੇ ਬਾਈ ਚਾਂਸ ਮਾਨ ਸਿੰਘ ਅਕਾਲੀ ਆ ਵੀ ਜਾਂਦੇ ਨੇ ਤਾਂ ਇੱਕ ਤਰ੍ਹਾਂ ਦੀ ਹੋਣੀ ਤਾਂ ਸ਼ਬਦਾਂ ਦੀ ਜੰਗ ਹੀ ਹੈ ਨਾ। ਜੇ ਉਹਨੂੰ ਸੈਟੀਸਫਾਈ ਕਰਾ ਕੇ ਤੁਸੀਂ ਤੋਰ ਦੇ 'ਚ ਕੋਈ ਦੋ ਰਾਏ ਨਹੀਂ, ਮਿਲਣ 'ਚ ਹਰਜ ਕੋਈ ਨਹੀਂ ਸੀ।
ਮੈਂ ਕਦੋਂ ਮਨਾ ਕੀਤਾ ਸੀ ਯਾਰ, ਕਦੋਂ ਮਨਾ ਕੀਤਾ ਸੀ ਮੈਨੂੰ ਦੱਸੋ ਨਾ, ਕਿਹੜੀ ਵੀਡੀਓ 'ਚ ਮੈंने ਮਨਾ ਕੀਤਾ ਹੈ? ਪਰ ਮੈਂ ਇੰਨਾ ਜ਼ਰੂਰ ਕਹਿਣਾ ਵੀ ਕਿਸੇ ਨੂੰ ਇਹ ਰਾਈਟ ਨਹੀਂ ਹੈਗਾ ਇੱਦਾਂ ਦਾ।
ਵੈਸੇ ਵੀ ਆ ਸਕਦੇ ਸੀ। ਆਪਾਂ ਚੈਲੰਜ ਕਰਕੇ ਸਾਰੇ ਪ੍ਰਸ਼ਾਸਨ ਨੂੰ ਬਿਜ਼ੀ ਕਰ ਦੇਣਾ। ਪ੍ਰਸ਼ਾਸਨ ਕੋਲ ਥੋੜ੍ਹੇ ਕੰਮ ਨੇ ਸਰ? ਤੁਸੀਂ ਸਾਰਾ ਦਿਨ ਮਾਰਕੀਟ 'ਚ ਰਹਿੰਦੇ ਹੋ, ਫੀਲਡ 'ਚ ਰਹਿੰਦੇ ਹੋ, ਪ੍ਰਸ਼ਾਸਨ ਕਿੰਨਾ ਬਿਜ਼ੀ ਹੈ। ਬੜੇ ਬੜੇ ਕਤਲ ਕੇਸ ਤੱਕ ਉਹਨਾਂ ਕੋਲ ਹੁੰਦੇ ਨੇ, ਕਿੰਨੀ ਕਿੰਨੀ ਸਪੀਚ ਨੂੰ ਲੈ ਕੇ ਪ੍ਰਸ਼ਾਸਨ ਅੱਜ ਪੂਰਾ ਬਿਜ਼ੀ ਕਰ ਰੱਖਿਆ। ਨਹੀਂ, ਮੈਨੂੰ ਅੱਛਾ ਨਹੀਂ ਲੱਗ ਰਿਹਾ ਇਹ।
ਤੁਹਾਡੇ ਕੀ ਲੱਗ ਰਿਹਾ ਜ਼ਿਹਨ ਦੇ ਵਿੱਚ ਵੀ ਇਹ ਕੰਮ ਜਿਹੜਾ ਹੇਟ ਸਪੀਚ ਵਾਲਾ ਕੰਮ, ਇਹ ਸਰਕਾਰ ਨੂੰ ਇਦਾਂ ਨੱਥ ਪਾਣੀ ਚਾਹੀਦੀ ਹੈ ਜਾਂ ਕਿੱਦਾਂ
ਕੱਲੇ ਮਾਨ ਸਿੰਘ ਅਕਾਲੀ ਕਿਉਂ, ਚਾਹੇ ਮੈਂ ਆ ਉਹ, ਚਾਹੇ ਤੁਸੀਂ ਹੋ, ਕੋਈ ਵੀ ਹੈ, ਹੇਟ ਸਪੀਚ ਦੇ ਉੱਪਰ 100% ਨੱਥ ਹੋਣੀ ਚਾਹੀਦੀ ਹੈ।
ਸੋ ਤੁਸੀਂ BUNTY BABA ਜੀ ਦੀ ਆਵਾਜ਼ ਸੁਣੀ, BUNTY BABA ਜੀ ਦੇ ਸ਼ਬਦ ਸੁਣੇ ਵੀ ਕੀ ਕਹਿਣਾ ਉਹਨਾਂ ਦਾ। ਉਹਨਾਂ ਦਾ ਕਹਿਣਾ ਵੀ ਮੇਰਾ ਪ੍ਰੇਮ ਧਾਮ ਇੱਕ ਖੁੱਲ੍ਹਾ ਆਸ਼ਰਮ ਹੈ, ਖੁੱਲ੍ਹੇ ਦਰਵਾਜ਼ੇ ਨੇ, ਕੋਈ ਵੀ ਕਿਸੇ ਨੇ ਆ ਸਕਦਾ ਹੈ ਜਿਹਨੇ ਮੇਰੇ ਨਾਲ ਕੋਈ ਗੱਲ ਕਰਨੀ ਹੈ। ਉਹਨਾਂ ਨੇ ਕਿਹਾ ਵੀ ਮੇਰਾ ਮਾਨ ਸਿੰਘ ਅਕਾਲੀ ਨੂੰ ਕਿਸੇ ਤਰ੍ਹਾਂ ਦਾ ਰੋਕਿਆ ਨਹੀਂ ਗਿਆ, ਪਰ ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਵੀ ਮਾਹੌਲ ਕਿਸੇ ਵੀ ਢੰਗ ਨਾਲ ਖਰਾਬ ਨਹੀਂ ਹੋਣਾ ਚਾਹੀਦਾ, ਇਸ ਕਰਕੇ ਬਾਹਰ ਗਾਰਡ ਲਾ ਦਿੱਤੀ ਗਈ ਹੈ, ਸਿਕਿਉਰਿਟੀ ਲਾ ਦਿੱਤੀ ਗਈ ਹੈ। ਸੋ BUNTY BABA ਜੀ ਆਪਣੇ ਆਸ਼ਰਮ ਦੇ ਵਿੱਚ ਅਜੇ ਤੱਕ ਮੌਜੂਦ ਨੇ। ਉਹਨਾਂ ਨੇ ਕਿਹਾ ਵੀ 24 ਆਵਰ, 24 ਘੰਟੇ ਮੇਰਾ ਦਰਬਾਰ ਹਰ ਕਿਸੇ ਲਈ ਖੁੱਲ੍ਹਾ ਹੈ, ਕੋਈ ਵੀ ਇੱਥੇ ਆ ਸਕਦਾ ਹੈ। ਵਿਚਾਰਾਂ ਦਾ ਮਤਭੇਦ ਹੋ ਸਕਦਾ ਹੈ, ਪਰ ਵਿਚਾਰ ਇੱਕ ਤਰ੍ਹਾਂ ਨਾਲ ਇੱਕ ਦੂਜੇ ਨਾਲ ਬੈਠ ਕੇ ਵੀ ਸਾਂਝੇ ਕੀਤੇ ਜਾ ਸਕਦੇ ਆ, ਟੇਬਲ 'ਤੇ ਬੈਠ ਕੇ ਵੀ ਸਾਂਝੇ ਕੀਤੇ ਜਾ ਸਕਦੇ ਆ। ਸ਼ਬਦਾਂ ਦੀ ਜੰਗ, ਹੇਟ ਸਪੀਚ ਨਹੀਂ ਹੋਣੀ ਚਾਹੀਦੀ, ਜੋ ਉਹਨਾਂ ਦਾ ਮੰਨਣਾ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਵੀ ਪ੍ਰਸ਼ਾਸਨ ਵੱਲੋਂ ਕੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।